ਧਿਆਨ ਇੱਕ ਐਸੀ ਵਿਧੀ ਹੈ ਜਿਹਦੇ ਨਾਲ ਅਸੀਂ ਆਪਣੇ ਮਨ ਨੂੰ ਸ਼ਾਂਤ ਕਰ ਸਕਦੇ ਹਾਂ। ਧਿਆਨ ਇੱਕ ਐਸੀ ਵਿਧੀ ਹੈ ਜਿਹਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਧਿਆਨ ਇੱਕ ਐਸੀ ਵਿਧੀ ਹੈ, ਜਿਤਨਾ ਤੁਸੀਂ ਪਰੇਸ਼ਾਨ ਜੇ, ਜਿਤਨਾ ਤੁਸੀਂ ਟੈਨਸ਼ਨ 'ਚ ਜੇ, ਤੇ ਧਿਆਨ ਦੇ ਨਾਲ ਤੁਹਾਡਾ ਮਾਈਂਡ ਜਿਹੜਾ ਉਹ ਰਿਲੈਕਸ ਹੁੰਦਾ। ਔਰ ਧਿਆਨ ਕਿਆ ਹੈ? ਧਿਆਨ ਤੁਹਾਡੇ ਸਰੀਰ ਦੇ ਅੰਦਰ ਹੀ ਹੈ। ਧਿਆਨ ਤੁਹਾਨੂੰ ਅੰਦਰੋਂ ਹੀ ਮਿਲਣਾ। ਅੱਖਾਂ ਦੇਖਦੀਆਂ, ਕੰਨ ਸੁਣਦੇ ਨੇ ਔਰ ਜ਼ਬਾਨ ਬੋਲਦੀ ਹੈ। ਇਹ ਵੀ ਇੱਕ ਸਰੀਰ ਵਿੱਚ ਕੇਂਦਰ ਹੈ ਜਿਹੜਾ ਜਿਸ ਨੂੰ ਆਪਾਂ ਧਿਆਨ ਕਹਿੰਦੇ ਆ, ਕਿ ਕੰਨ ਸਿਰਫ ਸੁਣ ਸਕਦੇ ਨੇ, ਅੱਖਾਂ ਸਿਰਫ ਵੇਖ ਸਕਦੀਆਂ, ਨੱਕ ਸਿਰਫ ਸੁਗੰਧ ਲੈ ਸਕਦਾ। ਪਰ ਇਹਦੇ ਵਿੱਚ ਵੀ ਇੱਕ ਧਿਆਨ ਜਿਹੜਾ ਉਹ ਕੇਂਦਰ ਹੈ ਜਿਹੜਾ ਸਾਰਿਆਂ ਨੂੰ ਖਬਰ ਦਿੰਦਾ ਹੈ ਕਿ ਕੰਨ ਨੇ ਸੁਣ ਲਿਆ, ਅੱਖਾਂ ਨੇ ਦੇਖ ਲਿਆ, ਨੱਕ ਨੇ ਜਿਹੜੀ ਉਹ ਸੁਗੰਧ ਲੈ ਲਈ ਹੈ। ਕੋਈ ਤੇ ਕੇਂਦਰ ਹੈ ਨਾ, ਉਹ ਧਿਆਨ ਹੈ। ਧਿਆਨ ਸਾਡਾ ਆਪਣੇ ਅੰਦਰ ਹੀ ਹੈ।